ਦੀ ਤਫਤੀਸ਼ ਅਮਚ ਲਿਆਂਦੀ ਤੇ ਤਰੰਤ ਟੀਮਾ ਬਣਾ ਕੇ ਜਿਹੜੀਆਂ ਹੈਗੀਆਂ ਕੈਮਰੇ ਸੀਸੀਟੀਵੀ ਚੈੱਕ ਕੀਤੇ ਗਏ ਤੇ ਉਤੋਂ ਦੋ ਦੋਸ਼ੀ ਜਿਹੜੇ ਉਹਨਾਂ ਦੀ شناخت ਹੋਈ ਜਿਨ੍ਹਾਂ ਨੂੰ ਮਿਤੀ 15 5 24 ਨੂੰ ਅਰੈਸਟ ਕਰਕੇ ਤੇ ਜਿਹੜੀ ਉਹ ਤਫਤੀਸ਼ ਅਮਚ ਲਿਆਂਦੀ ਜਾਰੀ ਹੈ ਇਨਾਂ ਚ ਇੱਕ ਨਾਥ ਹੈਗਾ ਨਾਮ ਦਾ ਦੋਸ਼ੀ ਦੂਸਰਾ ਹੈਗਾ ਲਖਨੇਵੀ ਦੋਵੇਂ ਮਰਾਕਪੁਰਾ ਘੁਗੀਆਂ ਨੇ ਤਰੰਤਾਂ ਵਿੱਚ ਉਤੋਂ ਦੇ ਰਹਿਣ ਵਾਲੇ ਇਹ ਮਿਤੀ 23/24 ਨੂੰ ਦਰਸ਼ਨ ਕੌਰ ਵਾਸੀ ਬਰਨਜਾਉ ਨੂੰ ਪਲਾਸਾਉ ਰੋਡ ਨਾਲ ਦੀ ਬਜ਼ੁਰਗਔਰ ਸੀ ਉਹਨੇ ਸ਼ਿਕਾਇਤ ਕੀਤੀ ਕਿ ਉਹ ਆਪਣੇ ਘਰ ਦੇ ਬਾਹਰ ਤੂਰ ਦਿਸ਼ਾਵੇਂ ਬੈਠੇ ਸੀ ਇੱਕ ਪੰਸਰ ਮੋਟਰਸਾਈਕਲ ਤੇ ਦੋ ਜਣੇ ਆਏ ਉਹ ਜੋ ਕਿ ਸਰਦਾਰ ਜੀ ਨੇ ਪਰਣਾ ਬੰਨਿਆ ਸੀ ਉਹ ਆ ਕੇ ਉਹਨਾਂ ਆਪਣੀਆਂ ਗੱਲਾਂ ਚੁਲਝਾ ਕੇ ਉਹਦੀ ਕਾਂਦੀਆਂ ਵਾਲੀਆਂ ਲਾ ਕੇ ਲੈ ਗਏ ਮਾਤਾ ਜੀ ਤੇ ਪੰਸਰ ਮੋਟਰਸਾਈਕਲ ਤੇ ਸਵਾਰ ਹੋ ਗਈ ਇੱਕ ਭੱਜ ਗਈ ਜਿਸ ਤੇ ਤੁਰੰਤ ਐਫਆਰ ਨੰਬਰ 55 ਥਾਣਾ ਕੰਟੋਰਨਮੈਂਟ ਚ ਦਰਜ ਰਿਸਟਰ ਕਰਕੇ ਮਾਨਜੋ ਕਮਿਸ਼ਨ ਪੁਲਿਸ ਜੀ ਭੁੰਦਰ ਸਾਹਿਬ ਉਹਨਾਂ ਦੀ ਹਦਾਇਤ ਅਮਦਵ ਪੀਡੀਸੀ ਪੀਸੀਟੀ 2 ਸਾਹਿਬ ਐਸਸੀਟੀ ਸਾਹਿਬ ਵੈਸਟ ਤੇ ਐਸਐਚਯੂ ਸਾਹਿਬ ਥਾਣਾ ਕੰਟੋਰਨਮੈਂਟ ਉਹਨਾਂ ਦੇ ਦਿਸਾ ਨਿਰਦੇਸ਼ਾਂ ਦੇ ਹੇਠ ਇਹਦੀ ਤਫਤੀਸ਼ ਅਮਦ ਚ ਲਿਆਂਦੀ ਤੇ ਤੁਰੰਤ ਟੀਮਾਂ ਬਣਾ ਕੇ ਜਿਹੜੀਆਂ ਹੈਗੀਆਂ ਕੈਮਰੇ ਸੀਸੀਟੀਵੀ ਚੈੱਕ ਕੀਤੇ ਗਏ ਤੇ ਉਤੋਂ ਦੋ ਦੋਸ਼ੀ ਜਿਹੜੇ ਉਹਨਾਂ ਦੀ شناخت ਹੋਈ ਜਿਨ੍ਹਾਂ ਨੂੰ ਮਿੱਤੀ 15 5 24 ਨੂੰ ਅਰੈਸਟ ਕਰਕੇ ਤੇ ਜਿਹੜੀ ਉਹ ਕੰਪਟੀਸ਼ਨ ਵਿੱਚ ਲਿਆਂਦੀ ਜਾ ਰਹੀ ਹੈ ਇਹਨਾਂ 'ਚ ਇੱਕ ਨਾਥ ਹੈਗਾ ਨਾਮ ਦਾ ਦੋਸ਼ੀ ਦੂਸਰਾ ਹੈਗਾ ਲਖਨੇਵੀ ਦੋਵੇਂ ਮਰਾਕਪੁਰਾ ਘੁਗੀਆਂ ਨੇ ਤਰਨਤਾਰਨ 'ਚ ਉੱਥੋਂ ਦੇ ਰਹਿਣ ਵਾਲੇ ਪਹਿਲਾਂ ਵੀ ਪਰਚਾ ਤਾਂ ਜੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਇਹੋ ਜਿਹੀ ਕੋਈ ਕਾਰਵਾਈ ਨਹੀਂ ਕੀਤੀ ਸਟੇਟ ਨੇ ਅਸੀਂ ਚਾਹੁੰਦੇ ਡਿਊਟੀ ਦੇ ਦਰਾਂ ਜਿਹੜਾ ਇਹ ਦੋਸ਼ੀ ਫੜੇ ਜਾਂਦੇ ਆ ਤੇ ਚਲੋ ਲੈਸ਼ਨ ਦੇ ਦੌਰਾਨ ਵਾਕੋ ਕੀਮਾ ਜਿਹੜੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਫਿਰ ਵੀ ਇਹਨਾਂ ਦੋਸ਼ੀਆਂ ਤਰਨਤ ਜਿਹੜੀ ਸਾਡੀ ਪੁਲਿਸ ਨੇ ਇਹ ਨੂੰ ਰੈਸਟ ਕਰਕੇ ਵੀ ਯੂਨੀਵਰਸਿਟੀ ਕੰਮ ਦੇਦੀ ਆ ਸੀ ਕਿ ਕੀ ਕਾਰਵਾਈ ਕੀਤੀ ਗਈ ਹੈ ਸਤਿਉੰਨ ਜੀ ਜਿਹਨਾਂ ਦੇ ਖਿਲਾਫ ਪਰਚੇ ਦਰਜ ਨਹੀਂ ਕੀਤਾ ਹੋਇਆ ਉਹ ਚੈਲਿਸਟ ਕਰਕੇ ਜਿਹਦਾ ਮਾਰਡ ਲਿਆ ਗਿਆ ਬਾਕੀ ਅਗਲੀ ਤਕਤੀ ਜਿਹੜੀ ਚੱਲ ਰਹੀ ਹੈ ਉਹ ਵੀ ਵਰਤਸਵਾਦੇ ਨਾਲ ਕੋ